ਸੋਮਵਾਰ ਨੂੰ ਫਿਲੌਰ ਦੇ ਮੁੱਖ ਮਾਰਗ ਤੇ 2 ਵਜੇ ਦੇ ਕਰੀਬ ਲੁਧਿਆਣੇ ਵੱਲ ਜਾ ਰਹੀ ਸਵਾਰੀਆਂ ਨਾਲ ਭਰੀ ਬੱਸ ਅਚਾਨਕ ਆਪਣਾ ਸੰਤੁਲਨ ਖੋ ਬੈਠੀ ਤੇ ਜਿਸ ਕਰਕੇ ਸੜਕ ਦੇ ਵਿਚਕਾਰ ਲੱਗੇ ਲੋਹੇ ਦੇ ਬੈਰੀਗੇਡ ਤੋੜ ਕੇ ਪਹਿਲਾਂ ਜਲੰਧਰ ਨੂੰ ਜਾਣ ਵਾਲੇ ਮਾਰਗ ਤੇ ਆ ਗਈ ਅਤੇ ਬਾਅਦ ਵਿੱਚ ਦੋਨਾਂ ਸੜਕਾਂ ਦੇ ਵਿਚਕਾਰ ਬਣੇ ਡਿਵਾਈਡਰ ਦੇ ਵਿੱਚ ਫਸ ਗਈ ਤੇ ਜਿਸ ਕਰਕੇ ਇੱਕ ਵੱਡਾ ਹਾਦਸਾ ਹੋਣ ਤੋਂ ਟਲ ਗਿਆ ਤੇ ਬੱਸ ਦੇ ਵਿੱਚ ਸਵਾਰ ਸਾਰੀਆਂ ਸਵਾਰੀਆਂ ਦਾ ਬਚਾਅ ਰਿਹਾ। ਤੇ ਮੌਕੇ ਤੇ ਮੌਜੂਦ ਬੱਸ ਦੇ ਡਰਾਈਵਰ ਕੁਲਦੀਪ ਸਿੰਘ ਨੇ ਦੱਸਿਆ ਕਿ ਉਹ ਲਿਬਰਾ ਟਰਾਂਸਪੋਰਟ ਕੰਪਨੀ ਦੀ ਬੱਸ ਦਾ ਡਰਾਈਵਰ ਹੈ ਅਤੇ ਹੁਸ਼ਿਆਰਪੁਰ ਤੋਂ ਸਵਾਰੀਆਂ ਨਾਲ ਭਰ ਕੇ ਬੱਸ ਲੁਧਿਆਣੇ ਵੱਲ ਜਾ ਰਹੀ ਸੀ ਕਿ ਅਚਾਨਕ ਰਾਮਗੜ੍ਹ ਬਾਈਪਾਸ ਲਾਗੇ ਬੱਸ ਦੇ ਵਿੱਚ ਕੋਈ ਤਕਨੀਕੀ ਖਰਾਬੀ ਆ ਗਈ ਤੇ ਜਿਸ ਕਰਕੇ ਇਹ ਹਾਦਸਾ ਵਾਪਰਿਆ। ਤੇ ਘਟਨਾ ਦੀ ਖਬਰ ਮਿਲਦੇ ਹੀ ਸੜਕ ਸੁਰੱਖਿਆ ਫੋਰਸ ਦੇ ਇੰਚਾਰਜ ਸਰਬਜੀਤ ਸਿੰਘ ਨੇ ਮੌਕੇ ਤੇ ਪਹੁੰਚ ਕੇ ਕਰੇਨ ਦੀ ਸਹਾਇਤਾ ਨਾਲ ਬੱਸ ਨੂੰ ਇੱਕ ਪਾਸੇ ਕਰਵਾ ਕੇ ਟ੍ਰੈਫਿਕ ਨੂੰ ਮੁੜ ਚਾਲੂ ਕਰਵਾਇਆ। ਤੇ ਦੱਸਣਯੋਗ ਗੱਲ ਹੈ ਕਿ ਆਏ ਦਿਨ ਸੜਕ ਦੇ ਉੱਪਰ ਕੋਈ ਨਾ ਕੋਈ ਬੱਸ ਹਾਦਸਾ ਗ੍ਰਸਤ ਹੁੰਦਾ ਰਹਿੰਦਾ ਹੈ ਤੇ ਸੜਕਾਂ ਤੇ ਰੋਜ਼ਾਨਾ ਦੌੜਨ ਵਾਲੀਆਂ ਹਜ਼ਾਰਾਂ ਦੇ ਵਿੱਚ ਜ਼ਿਆਦਾਤਰ ਪੁਰਾਣੇ ਮਾਡਲ ਦੀਆਂ ਹਨ ਜਿਨ੍ਹਾਂ ਦੀ ਲਿਮਟ ਵੀ ਨਿਕਲ ਚੁੱਕੀ ਹੁੰਦੀ ਹੈ, ਪਰ ਫਿਰ ਵੀ ਉਹ ਸੜਕਾਂ ਤੇ ਚੱਲ ਕੇ ਖੂਨੀ ਖੇਡ ਖੇਡ ਰਹੇ ਹਨ। ਤੇ ਟਰਾਂਸਪੋਰਟ ਵਿਭਾਗ ਨੂੰ ਚਾਹੀਦਾ ਹੈ ਕਿ ਸੜਕਾਂ ਤੇ ਦੌੜਨ ਵਾਲੀਆਂ ਬੱਸਾਂ ਦੀ ਜਾਂਚ ਕਰਨੀ ਚਾਹੀਦੀ ਹੈ ਤੇ ਜਿਨ੍ਹਾਂ ਬੱਸਾਂ ਦੀ ਮੁਨਾਦ ਨਿਕਲ ਚੁੱਕੀ ਉਹਨਾਂ ਨੂੰ ਬੋਨਟ ਕਰ ਦੇਣਾ ਚਾਹੀਦਾ ਹੈ। ਫਿਲੌਰ ਤੋਂ Phillaur TV ਲਈ ਸੰਦੀਪ ਪਟਿਆਲਾ ਦੀ ਰਿਪੋਰਟ।
ਕੁਲਦੀਪ ਸਿੰਘ ਹੈ ਜੀ ਮੇਰਾ ਨਾਮ।
ਤੇ ਕੀ ਗੱਲ ਕੀ ਹੋਈ ਆ?
ਪਤਾ ਨਹੀਂ ਲੱਗਿਆ ਜੀ, ਮੂਹਰੇ ਖਣੀ ਕੋ ਖੁੱਲ ਖੜ ਗਈ, ਕਦੋਂ ਗੱਡੀ ਖਿੱਚ ਕੇ ਤੇ ਵੜ ਗਈ।
ਕਿੱਥੋਂ ਕਿੱਥੇ ਜਾ ਰਿਹਾ ਸੀ?
ਇੱਥੋਂ ਹੁਸ਼ਿਆਰਪੁਰੋਂ ਆਇਆ ਸੀ, ਲੁਧਿਆਣੇ ਜਾ ਰਿਹਾ ਸੀ।
ਹੈ?
ਹੁਸ਼ਿਆਰਪੁਰੋਂ ਆਇਆ ਸੀ, ਲੁਧਿਆਣੇ ਜਾ ਰਿਹਾ ਸੀ।
ਕੀ ਗੱਲ ਕੀ ਹੋਈ ਆ?
ਕੋਈ ਮੂਹਰੇ ਕੋ ਖੁੱਲ ਖੜ ਗਿਆ ਜੀ, ਇਹਦਾ ਪਤਾ ਲੱਗੂ ਥੱਲੇ ਵੜ ਕੇ ਹੀ।
ਹੈ?
ਥੱਲੋਂ ਪਤਾ ਲੱਗੂ ਜੀ ਕੀ ਸਟੀਅਰਿੰਗ ਦਾ ਖੁੱਲਿਆ ਕੋਈ ਕਿ ਟਾਇਰ ਖੁੱਲ ਗਈ।
ਸਵਾਰੀਆਂ ਦੇ ਸੱਟਾਂ ਤਾਂ ਨਹੀਂ ਲੱਗੀਆਂ?
ਨਹੀਂ, ਕਿਸੇ ਦੇ ਸੱਟ
ਕਿੰਨੀਆਂ ਸਵਾਰੀਆਂ ਸੀ ਵਿੱਚ?
ਸੀਗੀਆਂ ਸਵਾਰੀਆਂ ਮੇਰੇ ਖਿਆਲ 45 ਹੋਣਗੀਆਂ, 40 45।
40 50 ਹੋ ਸਕਦੀਆਂ।
ਹਾਂ।
ਇਹਦੇ ਵਿੱਚ ਸਾਨੂੰ ਥਾਣਾ ਫਿਲੌਰ ਦੇ ਮੁੱਖ ਮੁਨਸ਼ੀ ਦਾ ਫੋਨ ਆਇਆ ਸੀਗਾ ਜੀ ਕਿ ਇੱਥੇ ਕਿਤੇ ਬ੍ਰਿਜ ਦੇ ਉੱਪਰ ਬੱਸ ਅਨਬੈਲੈਂਸ ਹੋ ਗਈ ਆ। ਇਹ ਤਾਂ ਆ ਕੇ ਡਰਾਈਵਰ ਤੋਂ ਪਤਾ ਲੱਗਾ ਜੀ, ਕਹਿੰਦਾ ਜੀ ਪਿਛਲਾ ਹਿੱਸਾ ਨਿਕਲ ਗਿਆ ਜੀ ਬੱਸ ਦਾ। ਤੇ ਇਹਨਾਂ ਨੂੰ ਪੁੱਛਿਆ ਗਿਆ ਵੀ ਮੇਨਟੇਨੈਂਸ, ਕਹਿੰਦੇ ਜੀ ਮੈਂ ਤਾਂ ਪਹਿਲੀ ਵਾਰੀ ਆਇਆ ਜੀ, ਗੱਡੀ ਪਹਿਲਾਂ ਕਿਤੇ ਆ ਰਹੀ ਸੀ, ਜਿਹਦੇ ਕਾਰਨ ਅਚਾਨਕ ਪਿਛਲਾ ਹਿੱਸਾ ਨਿਕਲਣ ਕਾਰਨ ਗੱਡੀ ਅਨਬੈਲੈਂਸ ਹੋ ਕੇ ਡਿਵਾਈਡਰ ਦੇ ਵਿਚਾਲੇ ਆ ਗਈ ਆ। ਇੰਨਾ ਬਚਾਅ ਰਿਹਾ ਵੀ ਕਿਸੇ ਸਵਾਰੀਆਂ ਨੂੰ ਕੋਈ ਜਾਨੀ ਨੁਕਸਾਨ ਨਹੀਂ।
ਜਾਣਕਾਰੀ ਅਨੁਸਾਰ ਪਤਾ ਲੱਗਾ ਵੀ 40 ਤੋਂ 50 ਦੇ ਕਰੀਬ ਸਵਾਰੀਆਂ ਦੇ ਸੱਟਾਂ ਤਾਂ ਨਹੀਂ ਲੱਗੀਆਂ?
ਨਹੀਂ, ਡਰਾਈਵਰ ਕਹਿੰਦੇ ਕੋਈ ਨਹੀਂ ਆ। ਬਾਕੀ ਪੁੱਛਿਆ ਵੀ ਕਿਸੇ ਨੂੰ ਕੋਈ
ਸਪੀਡ ਤੇ ਬੱਸ ਜਾ ਰਹੀ ਸੀ?
ਬਸ ਇੰਨੀ ਕੁ ਸਪੀਡ ਸੀ 50 ਤੋਂ 60, ਕਿਉਂਕਿ ਬ੍ਰਿਜ ਹੈ ਨਾ, ਮੇਨ ਬ੍ਰਿਜ ਹੈ ਹਾਈਵੇ ਦਾ, ਇਸ ਤੇ ਕਰਕੇ ਸਪੀਡ ਵਿੱਚ ਨਹੀਂ ਸੀ, ਇਸੇ ਕਰਕੇ ਬਚਾਅ ਹੋ ਗਿਆ। ਅਦਰਵਾਈਜ਼ 80 90 ਤੇ ਹੁੰਦੀ ਤਾਂ ਫਿਰ ਜ਼ਿਆਦਾ ਨੁਕਸਾਨ ਹੋਇਆ।
ਜਿਹੜਾ ਹਾਈਵੇ ਚੱਲ ਰਿਹਾ ਟ੍ਰੈਫਿਕ?
ਹਾਂਜੀ, ਟ੍ਰੈਫਿਕ ਸਮੂਥ ਚੱਲ ਰਿਹਾ, ਬਟ ਹਲਕਾ ਜਿਹਾ ਜਾਮ ਹੈ, ਉਹ ਅਸੀਂ ਬੱਸ ਨੂੰ ਸਾਈਡ ਤੇ ਕਰਵਾ ਕੇ ਨਿਰਵਿਘਨ ਕਰਵਾ ਦੇਣਾ ਜੀ। ਚੱਲ।